ਇਸ ਵੇਲੇ ਖਲੋਤੇ ਹਾਂ ਜੀ ਅੰਮ੍ਰਿਤਸਰ ਬਟਾਲਾ ਰੋਡ ਦੇ ਇੱਕ hotel ਦੇ ਬਾਹਰ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਇੱਕ ਰੇਡ ਕੀਤੀ ਗਈ ਹੈ। ਪੁਲਿਸ ਵੱਲੋਂ ਰੇਡ ਅੰਦਰ ਕਾਰਵਾਈ ਅਹ, ਜਿਹੜੀ ਹੈ ਉਹ ਚੱਲ ਰਹੀ ਹੈ। ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਦਈਏ, ਅੰਦਰ ਪੁਲਿਸ ਵੱਲੋਂ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਅੰਦਰ ਜਿਹੜਾ ਹੈ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਫਿਲਹਾਲ ਪੁਲਿਸ ਇਹਦੀ ਜਾਂਚ ਕਰ ਰਹੀ ਹੈ ਤੇ ਅੰਦਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਕਿੰਨੇ ਲੜਕੇ ਲੜਕੀਆਂ ਇੱਥੇ ਮੌਜੂਦ ਹਨ ਇਸ ਵੇਲੇ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ hotel ਦੇ ਵਿੱਚ ਜਿਹੜਾ ਕਿ ਜਿਸਮ ਫਰੋਸ਼ੀ ਦਾ ਧੰਦਾ ਜਿਹੜਾ ਦੱਸਿਆ ਜਾ ਰਿਹਾ ਉਹ ਚੱਲ ਰਿਹਾ। ਪੁਲਿਸ ਜਾਂਚ ਕਰ ਰਹੀ ਹੈ ਤੇ ਫਿਲਹਾਲ ਕੀ ਜਾਂਚ ਨਿਕਲਦੀ ਹੈ, ਕਿੰਨੇ ਲੜਕੇ ਲੜਕੀਆਂ ਆਉਂਦੇ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅੰਦਰ ਮੁਲਾਜ਼ਮ ਕਿਸ ਤਰ੍ਹਾਂ ਅੰਦਰ ਜਿਹੜੀ ਜਾਂਚ ਪੜਤਾਲ ਕਰ ਰਹੇ ਹਨ। ਆਏ ਦਿਨ ਹੀ ਹੋਟਲਾਂ ਦੇ ਵਿੱਚ ਹੋ ਰਹੀ ਹੈ ਰੇਡ। ਅੰਮ੍ਰਿਤਸਰ ਦੀ ਗੱਲ ਕਰੀਏ ਤੇ ਕਈ ਵੱਖ-ਵੱਖ ਏਰੀਏ ਦੇ ਵਿੱਚ ਹੋਟਲਾਂ ਦੇ ਵਿੱਚ ਰੇਡ ਹੁੰਦੀ ਹੈ, ਜਿੱਥੇ ਕਈ ਹੋਟਲਾਂ ਦੇ ਵਿੱਚ ਲੜਕੇ ਲੜਕੀਆਂ ਫੜੇ ਗਏ ਹਨ। ਫਿਲਹਾਲ ਜੇ ਗੱਲ ਕਰੀਏ hotel ਦੇ ਵਿੱਚ ਜੇ ਅਡਲਟ ਲੜਕੇ ਲੜਕੀਆਂ ਤੇ ਉਹਨਾਂ ਦਾ ਰਾਈਟ ਹੈ ਆਪਣਾ ਰੂਮ ਲੈ ਕੇ ਆਪਣਾ ਪ੍ਰਾਈਵੇਟ ਸਮਾਂ ਬਤੀਤ ਕਰ ਸਕਦੇ ਹਨ, ਲੇਕਿਨ ਪੁਲਿਸ ਬਾਰ-ਬਾਰ ਇਸ ਤਰ੍ਹਾਂ ਰੇਡ ਕਰਦੀ ਹੈ, ਕਿਤੇ ਨਾ ਕਿਤੇ hotel ਦੇ ਉੱਤੇ ਵੀ ਬੜਾ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ। ਤੇ ਆਪ- ਆਪਾਂ ਤੁਹਾਨੂੰ ਅ, ਅੰਦਰ ਦੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ ਅੰਦਰ ਵੀ ਅ, hotel ਦੇ ਅ, ਮਾਲਕਾਂ ਨਾਲ, ਮੈਨੇਜਰ ਨਾਲ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕੀ ਸੱਚਾਈ ਹੈ ਅੰਦਰ ਦੀਆਂ, ਜੋ ਕਿ ਇਸ ਵੇਲੇ hotel ਦੇ ਵਿੱਚ ਜੋ ਚੱਲ ਰਹੀ ਕਾਰਵਾਈ ਨੂੰ ਲੈ ਕੇ hotel ਮਾਲਕਾਂ ਵੱਲੋਂ ਬਿਆਨ ਦਿੱਤਾ ਜਾ ਰਿਹਾ ਹੈ। ਤੁਹਾਨੂੰ ਪਹਿਲਾਂ ਦੱਸ ਦਈਏ ਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਥੇ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਜਿਹੜਾ ਦੇਹ ਵਪਾਰ ਦਾ ਧੰਦਾ ਜਿਹੜਾ ਉਹ ਚੱਲ ਰਿਹਾ ਹੈ, ਜਿਸ ਕਰਕੇ ਰੇਡ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਅ, ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਗੇ ਦੀ ਛਾਣਬੀਣ ਜਿਹੜੀ ਹੈ ਉਹ ਵੀ ਅ, ਕੀਤੀ ਜਾ ਰਹੀ ਹੈ, ਉਸ ਨੂੰ ਵੀ ਅੰਜਾਮ ਦਿੱਤਾ ਜਾਏਗਾ। ਲੇਕਿਨ ਅਸੀਂ ਅ, ਗੱਲਬਾਤ ਕਰਦੇ ਹਾਂ ਤੇ ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਯੋਗੇਸ਼ ਸ਼ਰਮਾ ਟੀਨੂ ਪ੍ਰਧਾਨ, ਲੇਬਰ ਯੂਨੀਅਨ ਦਾ ਪ੍ਰਧਾਨ ਹੈ ਜੀ ਮੈਂ।
ਹਾਂਜੀ, ਤੇ ਅੱਜ ਕੀ ਗੱਲ ਪੁਲਿਸ ਵੱਲੋਂ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਭਾਈ ਪੁਲਿਸ ਵੱਲੋਂ ਕਾਰਵਾਈ ਤੇ ਪਤਾ ਲੱਗਾ ਜੇ ਕੋਈ ਨਾ ਬੰਦੇ ਮਗਰ ਲੱਗੇ ਦੇ ਸੀ, ਕਹਿੰਦੇ ਕਿ ਉਹ ਕੋਈ ਕੁੜੀ ਮੁੰਡਾ ਆਏ ਆਈਡੀ ਲੈ ਕੇ, ਪਹਿਲਾਂ ਆਈਡੀ ਲਾਈ ਉਹਨਾਂ ਨੇ ਤੇ ਪੰਦਰਾਂ ਮਿੰਟਾਂ ਬਾਅਦ ਹੀ ਪੁਲਿਸ ਆ ਗਈ ਇੱਥੇ। ਪੰਦਰਾਂ ਮਿੰਟਾਂ 'ਚ ਪੁਲਿਸ ਆਈ ਆ ਤੇ ਮੁੜ ਕੇ hotel ਦੇ ਮਾਲਕ ਨੂੰ ਵੀ ਨਾਲ ਲੈ ਗਏ ਆ ਤੇ ਉਹਨੂੰ ਵੀ ਕਹਿੰਦੇ ਨਾਲ ਲੈ, ਨਾਲ ਬਹੋ, ਨਾਲ ਬਹੋ, ਇਸ ਤਰ੍ਹਾਂ ਨਾਲ ਲੈ ਗਏ ਆ।
ਤੁਸੀਂ ਜਿਹੜਾ ਰੂਮ ਦਿੱਤਾ ਸੀ ਤੇ ਕੁੜੀ ਦੋਨੋਂ ਕੁੜੀ ਮੁੰਡਿਆਂ ਦੀ ਆਈਡੀ ਲੱਗੀ ਸੀ?
ਮੇਰੇ ਖਿਆਲ ਲੱਗੀ ਹੋਣੀ ਭਾਜੀ, ਆਈਡੀ ਤੋਂ ਬਗੈਰ ਕਿੰਨੇ ਕੰਮ ਕਰਨਾ, ਮਰਨਾ ਕਿਸੇ ਨੇ ਆਈਡੀ ਤੋਂ ਬਗੈਰ ਲੈ ਕੇ? ਆਈਡੀ ਤੋਂ ਬਗੈਰ ਕਿਸ ਤਰ੍ਹਾਂ ਦੇ ਦੇ ਕੋਈ ਕਮਰਾ?
ਆਈਡੀ ਲੱਗੀ ਹੈ ਤੇ ਫਿਰ hotel ਮਾਲਕ ਨੂੰ ਲਿਜਾਣ ਦਾ ਤੇ ਬਣਦਾ ਨਹੀਂ ਹੈ।
ਕਹਿੰਦੇ ਆ ਕੋਈ ਪਤਾ ਨਹੀਂ ਕੀ ਗੱਲ ਹੈ, hotel ਮਾਲਕ ਦਾ ਤੇ ਇੰਨਾ ਕੁ ਕਸੂਰ ਹੈਗਾ ਜੇ, ਕੋਈ ਡੇਢ ਮਹੀਨਾ ਪਹਿਲੇ ਦਾ ਵਕਾਊ ਹੈਗਾ ਜੇ ਕਿ ਪ- ਆ ਕੇ ਨਾ ਦੋ ਚਾਰ ਮੁਲਾਜ਼ਮ ਕਮਰਾ ਲੈਂਦੇ ਸੀ ਤੇ ਲੈ ਕੇ ਤੇ ਦੋ ਤਿੰਨ ਦਿਨ ਬਹਿੰਦੇ ਬੁੰਦੇ ਸੀ, ਤੇ ਉਹ ਇੱਕ ਦਿਨ ਇੱਕੋ ਹੀ ਮੁਲਾਜ਼ਮ ਹੈਗਾ ਜਿਹੜਾ, ਉਹ ਕਹਿੰਦਾ ਜੀ ਇਹ ਜੀ ਮੈਨੂੰ ਮੁਰਗਾ ਮੰਗਾ ਕੇ।
ਇੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਜਦੋਂ ਆਪਾਂ ਰੇਡ ਕੀਤਾ ਤੇ ਮੌਕੇ ਤੋਂ ਕੁੜੀ, ਦਲਾਲ ਤੇ ਮੈਨੇਜਰ ਨੂੰ ਅਰੈਸਟ ਕੀਤਾ ਜੀ ਮੌਕੇ ਤੋਂ। ਇਸ ਟਾਈਮ ਤੇ ਤਿੰਨ ਜੀ, ਅੱਗੇ ਪ੍ਰੋਸੀਡ ਕਰਦੇ ਆ ਜੀ, ਅੱਗੇ ਆਸ ਹੈਗੀ ਸਾਨੂੰ ਹੋਰ ਮਿਲ। ਪਤਾ ਕਰਨਾ ਪਊਗਾ ਜੀ, ਅਜੇ ਪਤਾ ਨਹੀਂ ਜੀ, ਚੈੱਕ ਕਰਨਾ ਪਊਗਾ ਜੀ। ਜੋ ਇਨਵੈਸਟੀਗੇਸ਼ਨ ਸਾਹਮਣੇ ਆਉਂਦਾ ਤੁਹਾਨੂੰ ਦੱਸਾਂਗੇ ਬਾਅਦ 'ਚ। Thank you. ਇਸ ਟਾਈਮ ਤਿੰਨ ਜਣੇ ਅਰੈਸਟ ਕੀਤੇ ਜੀ, ਇੱਕ ਮੈਨੇਜਰ, ਇੱਕ ਦਲਾਲ ਤੇ ਇੱਕ ਜਿਹੜੇ ਵਿਕਟਮ ਕੁੜੀ ਵਿਚਕਾਰ।
ਯਾਰ ਉੱਥੇ ਉੱਥੇ
ਭਾ- ਭਾਜੀ ਰੇਡ ਵੱਜੀ, ਇਹਨਾਂ ਦਾ ਆਪਣਾ ਮੁਲਾਜ਼ਮ ਆਇਆ ਵਾ, ਕੁੜੀ ਨੇ ਕਮਰਾ ਲਿਆ ਵਾ, ਕੁੜੀ ਨਾਲ ਮੁੰਡਾ ਆਇਆ, ਮੁੰਡਾ ਫੜ ਲਿਆ ਟਰੈਪ ਲਾ ਕੇ। ਉਹਦਾ ਪਤਾ ਨਹੀਂ ਕੀ ਲੈਣਾ ਦੇਣਾ ਸੀ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਕਮਰਾ ਪੁਲਿਸ ਵਾਲਿਆਂ ਨੇ ਲਿਆ ਸੀ?
ਆਹ ਪੁਲਿਸ ਵਾਲਿਆਂ ਨੇ ਲਿਆ, ਇਹਨਾਂ ਦੀ ਆਈਡੀ ਲੱਗੀ ਹੈ, ਉਹ ਆਈਡੀ ਲੈ ਆਪਣੀ ਆਈਡੀ ਫਾੜਤੀ, ਸਾਈਨ ਸਭ ਕੁਝ, ਦੋਨਾਂ ਦੇ ਆਈਡੀ ਪ੍ਰੂਫ ਸਾਡੇ ਕੋਲ ਹੋ ਗਏ ਨੇ। ਅਸੀਂ ਆਈਡੀ ਲੈ ਕਮਰਾ ਦਿੱਤਾ ਬਸ।
ਇੱਕ ਮਿੰਟ, ਇੱਕ ਮਿੰਟ ਭਾਜੀ।
ਸਾਡੇ ਵੱਲੋਂ ਪ੍ਰਸ਼ਾਸਨ ਦਾ ਜੋ ਸੱਚਾਈ ਹੈਗੀ ਉਹੀ ਹੋਈ।
ਇੱਥੇ ਆ ਕੇ ਮੁਰਗੇ ਖਾਂਦੇ ਨੇ, ਸ਼ਰਾਬਾਂ ਪੀਂਦੇ ਨੇ। ਜੇ ਇਹਨਾਂ ਨੂੰ ਮਨਾ ਕਰਤਾ ਕਿ ਅਸੀਂ ਆਪ ਇੱਥੇ ਲੀਜ਼ ਤੇ ਲਿਆ hotel, ਇਹਨਾਂ ਨੂੰ ਮਨਾ ਕੀਤਾ ਕਿ ਸਾਡੇ hotel ਆਪਾਂ ਤੁਹਾਨੂੰ ਵੰਗਾਰਾ ਨਹੀਂ ਭਰ ਸਕਦੇ, ਤੇ ਇਹਨਾਂ ਨੇ ਸਾਡੇ ਨਾਲ ਖਾਰਬਾਜੀ ਕੱਢੀ ਹੈ। ਠੀਕ ਹੈ, ਹੁਣ ਇਹਨਾਂ
ਮੈਡਮ ਕਿੰਨੇ ਕੱਢੀ ਤਾਂ ਖਾਰਬਾਜੀ?
ਇਹਨਾਂ ਨੇ ਕੱਢੀ ਹੈ ਜਿਹੜੀ ਆਈ ਸੀ।
ਕੀ ਨਾਂ ਕੀ ਦੱਸੋ ਉਹਨਾਂ ਦਾ ਜੀ?
ਉਹ ਵੀ ਹੋਇਆ।
ਇਹ ਖੇਡ ਕੱਢਣ ਦਿਆ, ਹੋਰ ਕੁਛ ਨਹੀਂ। ਕੋਈ ਇੱਕ ਰੁਪਏ ਦਾ ਨੁਕਸ ਹੋਇਆ ਬਾਬਾ ਦੀਪ ਸਿੰਘ ਦੇ ਸਰੂਪ ਲੱਗਾ।
ਅਸੀਂ ਤੇ ਆਪਾਂ ਉਹਦਾ ਨਾਮ ਲੈਣੇ ਪਿਆ। ਅਸੀਂ ਜੇ ਚੋਰ ਹੁੰਦੇ, ਉਹਦਾ ਨਾਮ ਕਿਉਂ ਲੈਂਦੇ? ਕੋਈ ਪੁਲਿਸ ਵਾਲੇ ਨਾਲ ਪੰਗਾ ਲੈਂਦਾ? ਤੁਸੀਂ ਦੱਸੋ।
ਇਹਨਾਂ ਨੇ ਸਿਰਫ ਭਾਈਬੰਦੀ ਕੀਤੀ ਕਿ ਚੱਲ ਯਾਰ ਉਹਨਾਂ ਨਾਲ ਧੱਕਾ ਨਹੀਂ ਕਰਨਾ ਆਪਾਂ, ਕੋਈ ਐਫ I R ਇਹ ਵੀਡੀਓ ਉਹਨਾਂ ਨੂੰ ਸੀਪੀ ਨੂੰ ਭੇਜ ਦਿੰਦੇ, ਉਹਨਾਂ ਨੇ ਇਹੀ ਪੁੱਛਣਾ ਕਿ ਤੁਸੀਂ ਦੋ ਘੰਟੇ ਕਰਦੇ ਕੀ ਜੇ ਇੱਧਰ ਰਿਸੈਪਸ਼ਨ ਤੇ ਬਹਿ ਗਏ।
ਅਸੀਂ ਪੁਲਿਸ ਵਾਲੇ ਦਾ ਨਾਮ ਲੈਣੇ ਪਿਆ, ਸਾਡੇ ਨਾਲ ਧੱਕਾ ਕਰਦਾ ਪਿਆ। ਨਹੀਂ, ਏਸੀ ਲਾਓ। ਰਿਸੈਪਸ਼ਨ ਦੇ ਮੁੰਡਿਆਂ ਨੂੰ ਕਹਿੰਦੇ ਸਾਡੇ ਵਾਸਤੇ ਮੁਰਗੇ ਮੰਗਾਓ। ਠੀਕ ਹੈ, ਅਸੀਂ ਆਪ ਕਿਰਾਏਦਾਰ ਹਾਂ, ਅਸੀਂ ਇਹਨਾਂ ਦੀ ਵੰਗਾਰਾ ਭਾਜੀ ਕਿੱਥੋਂ ਭਰ ਸਕਦੇ ਹਾਂ?
ਕਿਹੜੇ ਮੁਲਾਜ਼ਮ ਆ?
ਇਹ ਜਿਨ੍ਹਾਂ ਦੀ ਵੀਡੀਓ ਦੇਣੇ ਆਪਾਂ,
ਜਿਨ੍ਹਾਂ ਦੀ ਵੀਡੀਓ ਆਪਾਂ ਬਕਾਇਦਾ ਵੀਡੀਓ ਤੁਹਾਨੂੰ
ਕੌਣ ਹੈਗੇ ਆ ਉਹ?
ਇੱਕ ਚੌਂਕੀ ਇੰਚਾਰਜ ਦਾ ਹੈਗਾ ਜੇ ਜਿਹੜਾ ਹੁਣ ਆਇਆ ਇਹ ਰੀਡਰ ਹੈ।
ਬੋਲੋ ਉਹੀ ਨਾ ਜਿਹਦੇ ਕਿ ਬਾਈਕ
ਜਿਹੜੇ ਹੈਗੇ ਬੋਲੋ ਨਾ, ਜਿਹੜੇ ਨਾਂ ਨਾ ਬੋਲੋ ਉਹਨਾਂ ਦੇ।
ਆਹੋ, ਇਹੋ ਰੀਡਰ ਜਿਹੜਾ ਆਇਆ ਸੀ, ਇਹੋ ਹੀ ਜਿਹੜਾ ਆਇਆ ਜਿਹਦੀ ਅੱਖ 'ਚ ਫਰਕ ਹੈ।
ਇਹੋ ਹੀ ਜਿਹੜਾ ਰੀਡਰ ਆਇਆ ਸੀ, ਠੀਕ ਹੈ।
ਕੀ ਨਾਮ ਕੀ ਇਹਦਾ ਨਾਮ?
ਨਾਮ ਕੀ ਹੈਗਾ ਭਾਜੀ ਦਾ?
ਇਹਦਾ ਨਾਂ ਨਹੀਂ ਜੇ ਪਤਾ ਮੈਨੂੰ,
ਯਾਰ ਨਾਮ ਨਹੀਂ ਪਤਾ ਹੋਣਾ।
ਚਲੋ।
ਨਾਮ
ਨਾਮ ਨਹੀਂ ਪਤਾ ਇਹਨਾਂ ਨੂੰ। ਅਸੀਂ ਕਿਹਾ ਅਸੀਂ ਤੇ ਖੁਦ ਕਿਰਾਏਦਾਰ ਹਾਂ, ਅਸੀਂ ਤੁਹਾਡੀਆਂ ਵੰਗਾਰਾਂ ਕਿਵੇਂ ਭਰ ਸਕਦੇ ਹਾਂ?
ਕਹਿੰਦਾ ਮੰਗਾ ਕੇ ਦੇਣਾ ਕਿ ਨਹੀਂ ਮੰਗਾ ਕੇ ਦੇਣਾ?
ਕਹਿੰਦਾ ਤੁਸੀਂ ਮੰਗਾ ਕੇ ਦੇਣਾ ਕਿ ਤੁਹਾਡੇ ਤੇ ਪਰਚੇ ਕਰਾਈਏ। ਠੀਕ ਹੈ, ਫਿਰ ਅਸੀਂ ਇਹਨਾਂ ਦੀ ਕੰਪਲੇਨ ਕੀਤੀ ਹੋਈ ਹੈ, ਅਸੀਂ ਇਹਨਾਂ ਦੀ ਕੰਪਲੇਨ ਕੀਤੀ ਹੈ।
ਜੀ।
ਇਹਨਾਂ ਨੂੰ ਉੱਪਰੋਂ ਫੋਨ ਵੀ ਗਿਆ ਕਿ ਜਦ ਉਹ ਗਲਤ ਕੰਮ ਕਰੇਗਾ, ਸਾਨੂੰ ਤੁਸੀਂ ਦੱਸਿਓ, ਆਪਾਂ ਖੁਦ ਉਹ ਬੰਦੇ ਨੂੰ ਫੜਾਂਗੇ।
ਐਸੇ ਨੰਬਰ ਸਾਰੀ
ਤੁਹਾਨੂੰ ਲੱਗਦਾ ਕਿ ਕਿਹੜ ਕੱਢੀ ਹੈ ਜੀ ਤੁਹਾਡੇ ਨਾਲ ਇਸ ਵੇਲੇ?
ਕਿਹੜੇ ਕੱਢੀ ਕਿਹੜੇ
ਇੱਕ ਮਿੰਟ ਤੁਸੀਂ
ਇਹਨਾਂ ਨੇ ਖੇਡ ਕੱਢੀ ਸਾਡੇ ਨਾਲ, ਇਹਨਾਂ ਨੇ ਬ- ਅਹ ਧੱਕਾ ਕੀਤਾ ਹੈ ਬੇਵਜ੍ਹਾ।
ਇੱਧਰ ਦੇਖ ਕੇ, ਇੱਧਰ ਦੇਖ
ਕੋਈ ਦੱਸੋ ਤੁਹਾਡੇ ਕੋਲ ਸਬੂਤ ਕੀ ਮਿਲਿਆ? ਕੋਈ ਮਿਲਿਆ ਸਬੂਤ? ਕਿੰਨੇ ਕੁ ਤੁਸੀਂ ਢੇਰੋ ਢੇਰ ਮੁੰਡੇ ਕੁੜੀਆਂ ਕੱਢੇ ਇੱਥੋਂ? ਦੱਸੋ, ਸਭ ਝੂਠ ਹੈਗਾ।
ਅੱਛਾ, ਜਿਹੜਾ ਮੁੰਡਾ ਤੇ ਕੁੜੀ ਅੰਦਰ ਸੀ, ਉਹਦੀ ਐਂਟਰੀ ਤੁਸੀਂ ਪਾਈ ਹੈ ਜਾਂ ਨਹੀਂ ਪਾਈ? ਉਧਰ ਵੇਖ ਕੇ
ਮੰਨ ਲਓ ਭਾਜੀ, ਇਹ ਤੇ
ਇੱਧਰ ਦੇਖ ਕੇ ਬੋਲੋ।
ਪਾਈ ਹੋਏਗੀ।
ਉਹ ਦੱਸੇਗਾ ਜਿਹੜਾ ਰਿਸੈਪਸ਼ਨ ਤੇ ਹੈਗਾ।
ਹਾਂਜੀ, ਇੱਧਰ ਦੇਖ, ਇੱਧਰ ਦੇਖ ਕੇ ਬੋਲੋ, ਇੱਧਰ ਦੇਖ ਕੇ ਬੋਲੋ।
ਪ੍ਰੂਫ ਹੈਗੇ ਉਹਨਾਂ ਦੇ?
ਹਾਂਜੀ, ਉਹ ਉਹਨਾਂ ਨੂੰ ਉਹ ਲੈ ਗਏ ਖਿੱਚ
ਐਂਟਰੀ ਪਾਉਂਦੇ ਜੇ ਤੁਸੀਂ ਵੈਸੇ?
ਪਾਉਂਦੇ ਪਾਉਂਦੇ
ਉਹਨਾਂ ਦੇ ਐਂਟਰੀ ਹੈਗੀ ਉਹਨਾਂ ਦਾ ਰਜਿਸਟਰ?
ਕੇ ਸਾਨੂੰ। ਹਾਂ, ਸਭ ਐਂਟਰੀਆਂ ਹੁੰਦੀਆਂ। ਉਹ ਖੁਦ ਰਜਿਸਟਰ ਵੀ ਚੁੱਕ ਕੇ ਲੈ ਗਏ ਨੇ, ਬੰਦਾ ਵੀ ਚੁੱਕ ਕੇ ਲੈ ਗਏ ਨੇ। ਇਹਨਾਂ ਨੇ ਜੋ ਕੀਤਾ ਸ- ਹਾਂਜੀ,
ਰਜਿਸਟਰ ਲੈ ਗਏ ਨੇ ਤੁਹਾਡਾ?
ਲੈ ਕੇ ਲੈ ਕੇ।
ਸਭ ਕੁਝ ਲੈ ਗਏ ਚੁੱਕ ਕੇ। ਮੈਂ ਤੇ ਖੁਦ ਉਹਨਾਂ ਦੀ ਵਾਈਫ, ਮੈਂ ਤੇ ਆਪ ਭੱਜੀ ਉੱਥੋਂ ਘਰੋਂ ਆਈ ਹਾਂ। ਬੱਚੇ ਸਾ ਮੇਰੇ ਨਿੱਕੇ ਨਿੱਕੇ ਬੱਚੇ ਨੇ। ਅਸੀਂ ਕਿਰਾਇਆ ਭਰੀਏ ਕਿ ਪੁਲਿਸ ਵਾਲਿਆਂ ਦੀ ਵੰਗਾਰਾ ਭਰੀਏ, ਤੁਸੀਂ ਦੱਸੋ।